Good morning to all of you. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅਸੀਂ ਇੱਕ ਜੂਏ ਦਾ ਜਿਹੜਾ ਰੈਕੇਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਉਹਦੇ ਸਬੰਧ 'ਚ ਰੱਖੀ ਹੋਈ ਹੈ। ਕੱਲ੍ਹ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਆ ਜਿਹੜੇ ਸਾਡੇ ZIRAKPUR, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ੍ਹ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ZIRAKPUR ਦੇ ਵਿੱਚ ਹੈਗਾ ਕੇਸੀ ਰਾਇਲ, ਤੇ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ੍ਹ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ 14 ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ 25,30,000 ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। 19 ਮੋਬਾਈਲ ਫੋਨ, ਤਾਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ, 7 ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀਗੇ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ, ਸੌਰੀ, ਉਹਨਾਂ ਨੂੰ ਨੋਮੀਨੇਟ ਕਰ ਲਿਆ, ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ। ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ FIR ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ।
ਸਰ, ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿਸ ਤਰ੍ਹਾਂ ਇਹ ਕਿੱਥੇ ਦੇ ਰਹਿਣ ਵਾਲੇ ਜਿੰਨੇ ਵੀ ਅਰੈਸਟ ਹੋਏ ਨੇ?
ਇਹ ਸਾਰੇ ਚੰਡੀਗੜ੍ਹ, ਅਬੋਹਰ ਦੇ ਵੀ, ਈਵਨ ਲੁਧਿਆਣੇ ਦੇ, ਪੰਚਕੂਲੇ ਦੇ, ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ। ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ 8-10 ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ, ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ZIRAKPUR, ਕਦੀ ਮੋਹਾਲੀ ਸਿਟੀ ਦੇ ਏਰੀਆ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ, ਪਰ ਕਿਉਂਕਿ ਬੜਾ ਲਾਸਟ ਮੂਮੈਂਟ ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ, ਡਿਸਕਲੋਜ਼ ਕਰਦੇ ਸੀ, ਤਾਂ ਸਭ ਤੋਂ 7-8 ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲਦੀ ਸੀ। ਪਰ ਫਾਈਨਲੀ ਅਸੀਂ ਜਿਹੜੀ ਕੱਲ੍ਹ ਹੈਗੀ ਇਹਨਾਂ ਨੂੰ ਬੰਦਿਆਂ ਨੂੰ ਫੜਨ ਦੀ।
ਮਾਨ ਸਾਹਿਬ, ਜਿਹੜਾ ਕਾਰਾਂ ਸੀਗੀਆਂ, ਜਿਹੜੀਆਂ ਫੋਨਸ ਨੇ, ਉਹ ਕੀ ਇਹਨਾਂ ਦੇ ਆਪਣੇ ਨੇ ਜਾਂ ਕੋਈ ਕਿਤੋਂ?
ਨਹੀਂ, ਇਹਨਾਂ ਦੇ ਆਪਣੇ ਹੈਗੇ ਜੀ। ਕਾਰਾਂ ਤੇ ਫੋਨ ਜਿਹੜੇ ਹੈਗੇ ਆ ਸਾਰੇ ਇਹਨਾਂ ਦੇ ਆਪਣੇ ਆ। ਉੱਥੇ ਇਹਨਾਂ ਨੇ ਬਿਜ਼ਨਸਮੈਨ ਵਗੈਰਾ ਨੇ, ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ, ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫੋਰਮੇਸ਼ਨ ਨਾ ਲੀਕ ਹੋਵੇ, ਉਹ ਹੋਵੇ।
ਬਿਜ਼ਨਸਮੈਨ ਨੇ ਜੀ ਇਹ?
ਸਰ, ਇਹਨਾਂ 'ਚ ਕੋਈ ਕਿੰਗ ਪਿਨ ਹੈਗਾ, ਕੋਈ ਇੱਕ ਬੰਦਾ ਇਹ ਜਿਹਾ ਜਿਹੜਾ ਇਹ ਸਾਰਾ ਰੈਕੇਟ ਚਲਾਉਂਦਾ?
ਕਿੰਗ ਪਿਨ ਇਹਨਾਂ ਚੋਂ ਇੱਕ ਦੋ ਬੰਦੇ ਲੱਗ ਰਹੇ ਆ ਜੀ ਹੋਰ, ਅਸੀਂ ਪਰ ਹਲੇ ਇੰਟਰੋਗੇਟ ਕਰ ਰਹੇ ਹਾਂ ਵੀ ਕਿਆ ਇੱਕ ਹੀ ਬੰਦੇ ਇਨਵੋਲਵਡ ਹੈ, ਕੋਈ ਇਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਜਾਂ ਉਹ ਹੋਣ। ਉਹ ਅਸੀਂ ਹੁਣ ਇਹਨਾਂ ਤੋਂ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ।
ਐਸਐਸਪੀ ਸਾਹਿਬ, ZIRAKPUR ਦੇ ਵਿੱਚ
ਇਹ ਸਭ ਇਹਦੇ 'ਚ ਇਨਵੋਲਵਮੈਂਟ ਜਿੱਦਾਂ ਤੁਸੀਂ ਕਿਹਾ ਕਿ ਵੱਖ-ਵੱਖ ਚੰਡੀਗੜ੍ਹ, ਹਰਿਆਣਾ, ਪੰਜਾਬ।
ਜੂਆ, ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ, ਹੁਣ ਕਿੰਨੇ ਟਾਈਮ ਤੋਂ ਖੇਡਦੇ ਆ ਰਹੇ ਆ, ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ, ਕਿਵੇਂ ਇਹਨਾਂ ਦਾ ਗਰੁੱਪ ਬਣਿਆ, ਇਹ ਆਪਾਂ ਦੇਖ ਲੈਂਦੇ ਹਾਂ ਵੀ ਕੀ ਹੈਗਾ।
ਐਸਐਸਪੀ ਸਾਹਿਬ, ZIRAKPUR, Mohali, ਇਹ ਕੁਝ ਅਜਿਹੇ ਇਲਾਕੇ ਹੈਗੇ ਨੇ ਜਿਹੜੇ ਬਹੁਤ ਸੈਂਸਿਟਿਵ ਨੇ ਔਰ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਹੋਟਲਸ ਹੈਗੇ ਨੇ, ਛੋਟੇ ਗੈਸਟ ਹਾਊਸਸ ਹੈਗੇ ਨੇ, ਜਿਨ੍ਹਾਂ ਦੀ ਸ਼ਾਇਦ ਜਾਣਕਾਰੀ ਵੀ ਪੁਲਿਸ ਤੱਕ ਪ੍ਰੋਪਰਲੀ ਨਹੀਂ ਪਹੁੰਚਦੀ, ਉੱਥੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਉੱਥੇ ਬਹੁਤ ਸਾਰੇ ਇੱਧਰ ਵੀ ਹੈਗੇ ਨੇ ਜਿੱਥੇ ਸੈਕਸ ਰੈਕੇਟ ਵੀ ਚੱਲ ਰਹੇ ਨੇ।
ਜੀ।
ਉਹਨਾਂ ਦੀ ਆਇਡੈਂਟੀਫਿਕੇਸ਼ਨ ਕਦੋਂ ਪ੍ਰੋਪਰ ਤਰੀਕੇ ਨਾਲ ਹੋ ਪਾਏਗੀ? ਕਿਉਂਕਿ ਅੱਜ ਵੀ ਉਹ ਲਗਾਤਾਰ ਦੋ ਨੰਬਰ ਦੇ ਕੰਮ ZIRAKPUR, Mohali 'ਚ ਕਰ ਰਹੇ ਨੇ।
ਨਹੀਂ, ਜਿਹੜੇ ਵੀ ਸਾਡੀ ਨੋਟਿਸ 'ਚ ਆਉਂਦੇ ਆ, ਅਸੀਂ ਉਹਨਾਂ ਤੇ ਐਕਸ਼ਨ ਲੈਂਦੇ ਹਾਂ। ਕੱਲ੍ਹ ਆ ਅਸੀਂ FIR ਦਿੱਤੀ ਹੈ, ਇਸ ਤੋਂ ਇੱਕ ਦਿਨ ਪਹਿਲਾਂ ਪਰਸੋਂ ਅਸੀਂ ਇੱਕ ਸਪਾ ਸੈਂਟਰ ਵੀ ZIRAKPUR ਬਸਟ ਕੀਤਾ, ਉੱਤੇ ਵੀ FIR ਕੀਤੀ ਹੈ।
ਤਾਂ ਜਿੰਨੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਉਹ 'ਤੇ ਅਸੀਂ ਕੰਮ ਕਰਦੇ ਹਾਂ। ਦੇਖੋ, ਇਹ ਏਰੀਆ ਡਿਵੈਲਪਿੰਗ ਏਰੀਆ ਹੈਗਾ, ਪੋਪੂਲੇਸ਼ਨ ਲਗਾਤਾਰ ਵੱਧ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਹੋਟਲਸ ਲਗਾਤਾਰ ਬਣ ਰਹੇ ਨੇ, ਲੋਕੀ ਬਾਹਰੋਂ ਆ ਆ ਕੇ ਰਹਿ ਰਹੇ ਨੇ। ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈਗੀ ਜੀ, ਜਿੰਨੀ ਅਸੀਂ ਆਪ ਵੀ ਇਨਫੋਰਮੇਸ਼ਨ ਡਿਵੈਲਪ ਕਰਦੇ ਹਾਂ, ਜਿੰਨੀ ਸਾਡੇ ਸੋਰਸਸ ਤੋਂ ਆਉਂਦੀ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ ਇਹਨਾਂ ਤੇ।
ਸਰ, ਮੇਰਾ ਸਵਾਲ ਇਹ ਹੈਗਾ ਕਿ ਕੀ ਜਿਹੜੇ ਉੱਥੇ ਗੈਸਟ ਆ ਰਹੇ ਨੇ, ਤੁਸੀਂ ਕਿ ਡਿਵੈਲਪਿੰਗ ਏਰੀਆ, ਬਾਹਰੋਂ ਆ ਕੇ ਗੈਸਟ ਵੀ ਰਹਿ ਰਹੇ ਨੇ, ਕੀ ਉਹਨਾਂ ਦੇ ਪ੍ਰੋਪਰ ਰੈਕੋਰਡਸ ਤੁਹਾਡੇ ਤੱਕ ਪਹੁੰਚ ਰਹੇ ਨੇ? ਕੀ ਉਹਦੇ ਵਿੱਚ ਪੁਲਿਸ ਇੰਨੀ ਕੁ ਤਤਪਰ ਹੋ ਕੇ ਕੰਮ ਕਰ ਰਹੀ ਹੈ ਕਿ ਜੇਕਰ ਕਿਸੇ ਦੇ ਸ਼ੱਕ ਪੈਂਦਾ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਪਿਆ ਕਿ ਅੱਜ ਵੀ ਜੇ ਤੁਸੀਂ ਆਪਾਂ ਹੁਣ ਵੀ ਆਪਾਂ ਰੇਡ ਕਿਤੇ ਮਾਰਨ ਚੱਲੀਏ, you will find maximum hotel ਜਿੱਥੇ ਅੱਜ ਵੀ ਸੈਕਸ ਵਰਕਿੰਗ ਜਿਹੜੀ ਪ੍ਰੋਪਰਲੀ ਚੱਲ ਰਹੀ ਹੋਏਗੀ।
ਮੈਂ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਦਾ ਜੀ, ਜਦੋਂ ਇਨਫੋਰਮੇਸ਼ਨ ਆਉਂਦੀ ਉਹ ਸ਼ੱਕ ਹੀ ਹੁੰਦਾ ਸਾਡਾ, ਜਦ ਤੱਕ ਆਥੈਂਟਿਕ ਨਹੀਂ ਹੋ ਜਾਂਦੀ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ 8 ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋਏ ਸੀਗੇ। ਸਾਡੀ ਦੋ ਟੀਮਾਂ ਪ੍ਰੋਪਰਲੀ ਲੱਗ ਕੇ ਇਹੀ ਕੰਮ ਕਰ ਰਹੀਆਂ ਸੀਗੀਆਂ ਅਲੱਗ-ਅਲੱਗ ਥਾਵਾਂ ਤੇ, ਲੇਕਿਨ ਨਹੀਂ ਡਿਵੈਲਪ ਹੋ ਰਿਹਾ ਸੀ ਉਦੋਂ ਤੱਕ ਉਹ ਸ਼ੱਕ ਸੀਗਾ। ਕੰਮ ਕਰਦੇ ਰਹੇ, ਕਰਦੇ ਰਹੇ, ਕਦੀ ਹੁਣ ਕਾਮਯਾਬੀ ਇੱਕ ਦਿਨ ਹੀ ਮਿਲਦੀ ਹੈ ਨਾ ਬਾਰ-ਬਾਰ ਐਫਰਟ ਕਰਨ ਤੋਂ ਬਾਅਦ, ਤੇ ਉਹ ਲੱਗੀ ਹੈ। ਹੁਣ ਜੇ ਸੈਕਸ ਰੈਕਟ ਦਾ ਸਾਡੇ ਕੋਲ ਪਰਸੋਂ ਇੱਕ ਇਨਫੋਰਮੇਸ਼ਨ ਆਈ, ਕਰਿਆ ਡਿਵੈਲਪ, ਉਹ ਕਰਤਾ।
ਇਹ ਸਭ
ਹੁਣ ਹੋਰ ਆਊਗੀ ਤਾਂ ਹੋਰ ਤੇ ਅਸੀਂ ਐਕਸ਼ਨ ਲਵਾਂਗੇ ਬਿਲਕੁਲ।
ਇਸ ਸਭ ਕਿਉਂਕਿ ZIRAKPੁਰ ਦੀ ਅਸੀਂ ਗੱਲ ਕਰ ਲਈ, ਜਿੱਦਾਂ ਤੁਸੀਂ ਵੀ ਕਿਹਾ ਕਿ ਡਿਵੈਲਪਿੰਗ ਪੂਰਾ ਹੈਗਾ, ਕਿਉਂਕਿ ਬਿਲਕੁਲ ਬਾਰਡਰ ਏਰੀਆ ਹਰਿਆਣਾ ਵਗੈਰਾ ਲੱਗਦੇ ਨਾਲ ਕੁਝ ਹੋਟਲਸ ਵੀ ਇਲੀਗਲ ਚੱਲ ਰਹੇ ਨੇ, ਜਿੱਦਾਂ ਲਗਾਤਾਰ ਤੁਸੀਂ ਕਰ ਵੀ ਰਹੇ ਹੋ, ਉਸ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਕਿ ਜਿਹੜੀ ਇਲੀਗਲ ਐਕਟੀਵਿਟੀਜ਼ ਹੋ ਰਹੀ ਹੈ ਜਾਂ ਜਿਹੜੇ ਬਾਹਰ ਤੋਂ ਆ ਕੇ ਜਿਹੜੇ ਸ਼ਰਾਰਤੀ ਅਨਸਰ ਹੈ, ਕਿਉਂਕਿ ਹੋਟਲਸ ਦਾ ਬਹੁਤ ਭਰਮਾਰ ਹੈ।
ਨਹੀਂ, ਬਿਲਕੁਲ ਬਿਲਕੁਲ, ਤੁਹਾਡੀ ਠੀਕ ਹੈ ਗੱਲ। ਅੱਜ ਕੱਲ੍ਹ ਹੋਟਲਸ ਹੋ ਗਏ, ਫਿਰ Airbnb ਹੋ ਗਏ, ਅਲੱਗ-ਅਲੱਗ ਲੋਕੀ ਆਨਲਾਈਨ ਬੁੱਕ ਕਰਕੇ ਨਿਕਲ ਜਾਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰੀ। ਤਾਂ ਜਿੰਨਾ ਨੋਟਿਸ ਜਾਂਦਾ ਅਸੀਂ ਉਹਦੇ ਤੇ ਐਕਸ਼ਨ ਲੈ ਰਹੇ ਹਾਂ। ਹੁਣ ਕੋਈ ਅਨਨੋਟਿਸਡ ਨਿਕਲ ਜਾਂਦਾ, ਉਹ ਹੋ ਸਕਦਾ ਸਾਨੂੰ ਮਹੀਨੇ ਬਾਅਦ ਨੋਟਿਸ ਜਾਂਦਾ ਸੀ, ਦੁਬਾਰਾ ਉਹਨੂੰ ਡਿਵੈਲਪ ਕਰਦੇ ਵੀ ਇੱਕ ਮਹੀਨਾ ਪਹਿਲਾਂ ਕ੍ਰਾਈਮ ਹੋ ਗਿਆ। ਇੱਦਾਂ ਤਾਂ ਹੈ ਨਹੀਂ ਕਿ ਸਾਰਾ ਅੱਜ ਹੀ ਹੋ ਜਾਂਦਾ ਡਿਟੈਕਟ। ਤਾਂ ਉਹਦੇ ਤੇ ਵੀ ਵਰਕ ਰੈਗੂਲਰਲੀ ਚੱਲ ਰਿਹਾ, ਮਤਲਬ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈ।
ਸਰ, ਪ੍ਰਸ਼ਾਸਨ ਦੇ ਨਾਲ ਮਿਲ ਕੇ ਕੁਝ ਇਸ ਤਰ੍ਹਾਂ ਦੀ ਸਪਾ ਸੈਂਟਰ ਨੇ, ਉਹਨਾਂ ਤੇ ਉਹਨਾਂ ਦਾ ਲਾਇਸੈਂਸ ਜਾਂ ਇਸ ਤਰ੍ਹਾਂ ਦਾ?
ਸਪਾ ਸੈਂਟਰਸ ਤਾਂ ਜਿਹੜੇ ਉੱਥੇ ਜੋ ਕੁਝ ਹੁੰਦਾ ਹੈ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਜੋ ਉਹਦੇ ਤੇ ਲੀਗਲ ਜਿਹਦੇ ਕੋਲ ਲਾਇਸੈਂਸ ਹੈਗਾ ਉਹਦੀ ਅਸੀਂ ਚੈਕਿੰਗ ਕਰ ਲੈਂਦੇ ਹਾਂ, ਬਟ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ ਉਹਦੇ ਤਾਂ ਸਪਾ ਸੈਂਟਰ ਦਾ ਵੀ ਅਸੀਂ FIR register ਕਰਦੇ ਹਾਂ। ਜਿਹੜੇ ਹੋਟਲਸ ਵਗੈਰਾ ਹੈਗੇ, ਇਹਨੂੰ ਇੱਕ ਦਿਨ ਅਗਰ ਆਪਾਂ ਸੋਚੀਏ ਰੋਜ਼ ਚੈਕਿੰਗ ਪੋਸੀਬਲ ਨਹੀਂ ਹੈਗੀ। ਇਹ ਸਪੈਸ਼ਲ ਪ੍ਰਸ਼ਾਸਨ ਤੋਂ ਅਸੀਂ ਲਿਸਟਾਂ ਲੈ ਕੇ ਵੀ ਕਿੰਨੇ ਕਿੰਨੇ ਲਾਇਸੈਂਸਿਸ ਹੋਟਲ ਦੇ ਬਣੇ ਹੋਏ ਨੇ, ਕਿੱਥੇ ਕਿੱਥੇ ਕੀ ਕਾਰਵਾਈ ਹੁੰਦੀ ਹੈ, ਫਿਰ ਉਹਨੂੰ ਕਿਉਂਕਿ ਥਾਣਿਆਂ 'ਚ ਵੀ ਇੰਨੀ ਫੋਰਸ ਨਹੀਂ ਹੈ ਵੀ ਸਾਰਾ ਦਿਨ ਇਸੇ ਕੰਮ ਤੇ ਲਾ ਦਈਏ। ਉਹ ਇੱਕ ਦਿਨ ਕੋਈ ਰੱਖ ਕੇ ਅਸੀਂ ਪ੍ਰੋਪਰਲੀ ਉਹਨੂੰ ਪਲਾਨ ਕਰਕੇ ਫੋਰਸ ਦੇ ਕੇ SHO ਨੂੰ, DSP ਨੂੰ, ਲੋਕਲ ਨੂੰ, ਫਿਰ ਅਸੀਂ ਪਲਾਨ ਕਰਦੇ ਹਾਂ। ਜਿਵੇਂ ਹੁਣ ਅਗਰ ਇੱਕ ਇਨਫੋਰਮੇਸ਼ਨ ਆਈ ਤਾਂ ਬਾਰ-ਬਾਰ ਥਾਣਿਆਂ ਤੋਂ ਬਾਹਰੋਂ ਫੋਰਸ ਇਕੱਠੀ ਕੀਤੀ ਗਈ ਵੀ ਤਾਂ ਕਿ ਸਾਡੇ ਕੋਈ ਮਤਲਬ ਇਦਾਂ ਨਾ ਹੋਵੇ ਵੀ ਅਸੀਂ ਕੱਚਾ ਛੇੜ ਲਈਏ ਤੇ ਸਾਡਾ ਆਪਰੇਸ਼ਨ ਫੇਲ ਹੋ ਜਾਵੇ।
ਬਿਲਕੁਲ।
ਇਸ ਤੋਂ ਇਲਾਵਾ ਜਿਵੇਂ ਤੁਸੀਂ ਕਿਹਾ ਸਰ, ਜਿਵੇਂ ਤੁਸੀਂ ਕਿਹਾ ਵੀ ਹੋਟਲਸ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਪਹਿਲਾਂ ਜਿਨ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਮਿਲੀ, ਉਹਨਾਂ ਤੋਂ ਤੁਸੀਂ ਪੁੱਛਗਿੱਛ ਕੀਤੀ ਵੀ ਇਹ ਕਿਵੇਂ ਮਿਲ ਕੇ ਕਰ ਰਹੇ ਸੀ ਸਾਰਾ ਕੁਝ?
ਨਹੀਂ ਨਹੀਂ, ਹਲੇ ਨਹੀਂ ਕੀਤੀ ਜੀ। ਜੇ ਉਹਨਾਂ ਨੂੰ ਛੇੜਦੇ ਕੀ ਪਤਾ ਕਿਹਨੂੰ ਅਲਰਟ ਕਰ ਦਿੰਦੇ ਉਹ। ਤਾਂ ਸਾਡਾ ਪਹਿਲਾ ਪਰਪਸ ਇਹ ਸੀ ਵੀ ਇਹਨਾਂ ਨੂੰ ਫੜਨਾ। ਹੁਣ ਇਹਨਾਂ ਦੀ ਇੰਟਰੋਗੇਸ਼ਨ 'ਚ ਅਸੀਂ ਲੈ ਕੇ ਆਵਾਂਗੇ ਵੀ ਤੁਸੀਂ ਕਿਹੜੇ ਕਿਹੜੇ ਹੋਟਲ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਦਿਨ ਕੀਤੀ ਹੈ, ਫਿਰ ਉਹਨਾਂ ਨੂੰ ਤੋਰਾਂਗੇ। ਜੇ ਅਸੀਂ ਇੱਦਾਂ ਛੇੜ ਲੈਂਦੇ, ਹੋ ਸਕਦਾ ਉਹ ਅੱਗੇ ਇਨਫੋਰਮੇਸ਼ਨ ਲੀਕ ਕਰ ਦਿੰਦੇ ਸਾਡੀ, ਫਿਰ ਉਸ ਚੀਜ਼ ਨੂੰ ਮਤਲਬ ਸਾਡਾ ਆਪਰੇਸ਼ਨ ਫੇਲ ਹੋ ਜਾਣਾ।